ਅਸੀਂ ਜਾ ਰਹੇ ਸੀ ਮੱਸਿਆ ਤੇ ਮੱਥਾ ਟੇਕਣ।
ਕੋਈ ਲੀੜਾ?
ਲੀੜਾ ਚੱਕੋ।
इसका तो कोई हाल नहीं।
ਹਨੇਰੀ ਆਈ ਜਾਂਦੀ ਹੈ ਬਾਹਰ ਇੰਨੀ ਜ਼ਿਆਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਤੁਸੀਂ ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਠੀਕ ਹੋਵੋਗੇ। ਤੇ ਅੱਜ ਦੇ ਬਲੌਗ ਤੇ ਤੁਹਾਡਾ ਸਵਾਗਤ ਹੈ। ਤੇ ਸ਼ਾਮ ਦਾ ਟਾਈਮ ਹੈ। ਦਾਲ ਮੈਂ ਮੂੰਗੀ ਦੀ ਬਣਾਤੀ ਸੀਗੀ, ਧਰਤੀ ਸੀ, ਬਣੀ ਜਾਂਦੀ ਹੈ ਹਜੇ। ਤੇ ਸ਼ਾਮ ਦਾ ਹੈਗਾ ਟਾਈਮ। ਪਹਿਲਾਂ ਰਸ਼ਮੀਨ ਕਹਿੰਦਾ ਚੌਲ ਖਾਣੇ ਆ ਤੇ ਚੌਲ ਬਣਾ ਕੇ ਦਿੱਤੇ ਰਸ਼ਮੀਨ ਨੂੰ। ਤੇ ਹੁਣ ਰਸ਼ਮੀਨ ਖੇਡੀ ਜਾਂਦਾ ਹੈਗਾ ਥੋੜਾ ਟਾਈਮ। ਸਕੂਲੋਂ ਆਇਆ ਸੀ ਕਾਫੀ ਟਾਈਮ ਦਾ, ਇੱਕ ਵਜੇ ਛੁੱਟੀ ਹੋ ਜਾਂਦੀ ਹੈਗੀ। ਸਾਰੇ ਕੱਪੜੇ, ਚਿੜੀਆਂ ਵੇਖੋ। ਕੀ ਹੋ ਗਿਆ? ਕੀ ਹੋ ਗਿਆ ਤੁਹਾਨੂੰ ਚਿੜੀਆਂ ਨੂੰ? ਪਤਾ ਨਹੀਂ ਕਿਉਂ ਲੜੀ ਲੜਾਈ ਕਰੀ ਜਾਂਦੀਆਂ ਚਿੜੀਆਂ। ਇੱਧਰ ਮੈਕੂ ਵੀ ਦੇਂਦੀ ਆ। ਮੈਕੂ, ਤੂੰ ਕੀ ਦੇਖਣ ਆਈ? ਦਾਲ ਬਣ ਗਈ ਸੀਗੀ, ਦਾਲ ਰਿੱਝੀ ਜਾਂਦੀ ਸੀਗੀ। ਦਾਲ ਬਣਾਈ ਆ ਮੈਂ ਵਧੀਆ, ਜਿਵੇਂ ਆਪਾਂ ਚੁੱਲ੍ਹੇ ਤੇ ਬਣਾਉਣੇ ਹੁੰਦੇ ਆ ਉਦਾਂ ਦਾਲ ਬਣਾਈ ਸੀਗੀ। ਬਹੁਤ ਵਧੀਆ ਬਣ ਜਾਂਦੀ ਹੈ ਦਾਲ। ਤੇ ਹਜੇ ਆਟਾ ਊਟਾ ਆਪਾਂ ਠਹਿਰ ਕੇ ਗੁੰਨਾਂਗੇ। ਤੇ ਮੈਂ ਆਖਿਆ ਚਲੋ ਮੈਂ ਉਹਨਾਂ ਟਾਈਮ ਬਲੌਗ ਬਣਾ ਲਾਂ। ਤੇ ਮੰਮੀ ਗਈ ਉੱਪਰ। ਰਸੋਈ ਦਾ ਗੇਟ ਕਰ ਦਿੰਨੇ ਆ ਬੰਦ। ਰਸ਼ਮੀ, ਮੈਂ ਵੀ ਉੱਪਰ ਜਾਨੀ ਆ, ਠੀਕ ਹੈ? ਜੇ ਆਉਣਾ ਹੋਇਆ ਤਾਂ ਉੱਪਰ ਆ ਜੀ ਤੂੰ। ਸਰਾਣਾ ਜਿਹਾ ਖਰਾਬ ਹੋਇਆ ਪਿਆ ਸੀਗਾ। ਮੈਂ ਆਖਿਆ ਚਲੋ ਉੱਪਰ। ਕੀ ਕਰਦੀ ਸੀ ਮੰਮੀ? ਅੱਛਾ। ਇੱਧਰ ਦੇਖੋ ਪੁਰਾਣਾ ਮਾਲ, ਪੁਰਾਣੇ ਕੱਪੜੇ ਸਾਰੇ ਵਾਹਵਾ ਟਾਈਮ ਦੇ ਪਏ ਆ। ਰਸ਼ਮੀਨ ਦੀਆਂ ਪੈਂਟਾਂ ਪੁੰਟਾਂ ਜਿਹੜੀਆਂ ਛੋਟੀਆਂ ਹੋ ਗਈਆਂ, ਇਹ ਹੁਣ ਆਉਂਦੀਆਂ ਹੀ ਨਹੀਂ ਆ ਕਿਸੇ ਨੂੰ। ਜਿਹੜੇ ਵਧੀਆ ਵਧੀਆ ਸੀ ਸਾਰੇ ਕੱਪੜੇ ਉਹ ਤਾਂ ਦੇਤੇ ਸੀਗੇ। ਤੇ ਆਹ ਕੱਪੜੇ ਆ ਜਿਹੜੇ ਪਾਟੇ ਜਿਹੇ ਹੈਗੇ, ਇਹ ਰਹਿ ਗਏ। ਇੱਧਰ ਕੀ ਹੋਈ ਜਾਂਦਾ?
ਪਾਣੀ ਡੁੱਲੀ ਜਾਂਦਾ। ਗਰਮੀ ਨਾਲ ਗਮਲੇ ਜਿਹੇ ਸਾਰੇ ਖਰਾਬ ਹੋ ਗਏ, ਕੁਛ ਅਸੀਂ ਚੱਕ ਕੇ ਸਾਰੇ ਥੱਲੇ ਲਾਤੇ। ਇੱਥੇ ਉੱਪਰ ਨਾ ਘੱਟ ਆਈਦਾ ਹੈਗਾ, ਤਾਂ ਕਰਕੇ ਬਸ ਜਿਹੜੇ ਵਧੀਆ ਵਧੀਆ ਸੀ ਉਹ ਨੀਚੇ ਲੈ ਗਏ ਅਸੀਂ ਸਾਰੇ ਗਮਲੇ। ਇੱਥੇ ਬਸ ਕੁਛ ਕੁ ਹੀ ਰਹਿ ਗਏ ਇਹੋ ਜਿਹੇ ਬੋਤਲਾਂ ਬੋਤਲਾਂ ਵਾਲੇ, ਬਾਕੀ ਅਸੀਂ ਸਾਰੇ ਨੀਚੇ ਲੈ ਗਏ। ਮੰਮੀ ਲੈ ਕੇ ਆਉਂਦੀ ਹੈ ਗੱਟਾ ਤੇ ਗੱਟੇ 'ਚ ਪਾਉਣੇ ਆ ਸਾਰੇ ਕੱਪੜੇ ਜਿਹੜੇ ਪੁਰਾਣੇ ਹੈਗੇ, ਪਾਟੇ ਆ ਵੈਸੇ ਇਹ ਪਾਟੇ ਜਿਹੇ ਆ ਜਿਹੜੇ ਜਿਹੜੇ ਨਵੇਂ ਨਵੇਂ ਸੀ ਉਹ ਤਾਂ ਤੁਹਾਨੂੰ ਦੱਸਿਆ ਪਹਿਲਾਂ ਮੈਂ ਜਿਵੇਂ ਦੇ ਹੀ ਦਿੱਤੇ ਹੈਗੇ। ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈਗੀ, ਲੂੰ ਚੱਲਣ ਲੱਗ ਗਈ ਹੁਣ ਤਾਂ। ਕਣਕਾਂ ਕੁਣਕਾਂ ਸਾਰੇ ਵੱਢੀਆਂ ਗਈਆਂ, ਹੁਣ ਲਾਉਣਗੇ ਝੋਨਾ। ਇਹ ਦੇਖੋ, ਪਲਾਸਟਿਕ ਦਾ ਗਮਲਾ ਸੀ ਪਿੰਕ ਰੰਗ ਦਾ, ਬਹੁਤ ਸੋਹਣਾ। ਇੱਕ ਇਹਦੇ ਨਾਲ ਦਾ ਨਵਾਂ ਪਿਆ ਹੈਗਾ ਤੇ ਇਹ ਸਾਰਾ ਧੁੱਪ ਨਾਲ ਐਂ ਟੁੱਟ ਗਿਆ। ਆਹ ਤਾਂ ਸਾਰਾ ਟੁੱਟ ਗਿਆ ਹਨਾ ਮੰਮੀ?
ਹੂੰ।
ਇਹਦੇ ਨਾਲ ਦਾ ਇੱਕ ਨਵਾਂ ਹੀ ਪਿਆ ਆਪਣੇ।
ਆਹ ਕੀ ਕਰਿਆ?
ਮੰਮੀ ਹੁਣ ਗੱਟੇ 'ਚ ਪਾ ਦੂਗੀ ਇਹਨਾਂ ਨੂੰ ਪੁਰਾਣੇ ਪਾਟੇ ਜਿਹੜੇ ਪਾਟੇ ਜੇ ਰਹਿ ਗਏ।
ਤੇਰੇ ਮਸ਼ੀਨ ਦੇ
ਜਿਹੜੇ ਨਵੇਂ ਨਵੇਂ ਸੀ ਉਹ ਤਾਂ ਸਾਰੇ ਦੇ ਤੇ, ਤੇ ਇਹ ਹੁਣ ਪਾਟੇ ਜੇ ਹੈਗੇ।
ਤੇ ਚੱਲ ਦੇ ਦੇਣਗੇ।
ਹੂੰ, ਜਿਹੜੇ ਕੋਈ ਨਵੇਂ ਹੈਗੇ।
ਉਹ ਵੀ ਦੇ ਦੇਣਗੇ।
ਹੂੰ।
ਹੂੰ। ਉਹ ਤੇ ਇਹ ਚੱਲੀ ਹੈ।
ਹੂੰ।
ਨਾ ਕੀ ਹੈ?
ਸਟਾਲ ਹੈ ਆਹ ਤਾਂ। ਇਹ ਚੁੰਨੀਆਂ ਪੁਰਾਣੀਆਂ, ਚੁੰਨੀਆਂ ਪੁਰਾਣੀਆਂ।
ਬਸ ਉਹਨਾਂ ਦੇ ਦੇ ਸਾਡੀ ਸੋਹਣੀ ਕੁੜੀਆਂ ਨੂੰ ਦੇ ਦੇ ਇਹਨਾਂ ਕੁੜੀਆਂ ਨੂੰ। ਹਾਂ, ਰਾਤ ਆ ਗਿਆ, ਰਾਤ ਨੂੰ ਕਿਆ ਕਰਾਂ?
ਰਸ਼ਮੀਨ ਗੁੱਸੇ ਹੋਇਆ ਪਿਆ ਹੈਗਾ।
ਮੈਂ ਕਿਆ ਰੱਖਿਆ ਹੈ?
ਰਸ਼ਮੀਨ ਤਾਂ ਗੁੱਸੇ ਹੋਇਆ ਬੈਠਾ ਹੈ ਨਾ ਰਸ਼ਮੀਨ? ਹੋ ਵੇਖ ਰਸ਼ਮੀਨ, ਮੇਰੀ ਮੈਡਮ ਜਾਂਦੀ, ਮੇਰੀ ਮੈਡਮ ਜਾਂਦੀ।
ਯਾਦ ਕੋਈ ਦੇ ਸ਼ਿਕਾਇਤ ਲੈ ਗਿਆ।
ਆਹ ਵੇਖੋ ਪੈਂਟ,
ਲੈ ਲੈ ਕੁੜੀਆਂ ਦਾ ਵੀ।
ਨਿਊ ਸਟਾਈਲ। ਪਾਟੀ ਹੈ, ਦੇਖੀ ਮੰਮੀ, ਪਾਟੀ ਹੈ।
ਉਹ ਤੇ ਨਹੀਂ ਪਤਾ ਦਿੱਤੀ ਜਾਂਦੀ।
ਹੈ ਹਾਂ,
ਮੰਗਦੇ ਹੁੰਦੇ ਕੁੜੀ ਵਾਧੂ।
ਭੀੜੀ ਹੈ, ਭੀੜੀ ਹੋ ਗਈ ਸੀ, ਭੀੜੇ ਹੋ ਗਏ ਸੀ ਸਾਰੇ ਆਹ ਇਹਨਾਂ ਦੇ।
ਉਹ ਸੋਹਣੀ ਕਰਨੀ।
ਕਿੱਧਰ ਚੜਿਆ? ਡਿੱਗਣਾ ਮੈਨੂੰ। ਕੱਲ ਦੀ ਫੇਰ ਛੁੱਟੀ, ਵਾਓ ਮੌਜਾਂ।
ਕੌਣ ਸਾਰੀ ਆ।
ਕੱਲ ਦੀ ਛੁੱਟੀ ਤਾਂ ਹੁਣ ਤਾਂ ਬਸ ਹਫ਼ਤੇ 'ਚ ਇੱਕ ਦੋ ਛੁੱਟੀਆਂ ਆ ਜਾਂਦੀਆਂ, ਫੇਰ ਹੋ ਜਾਣੀਆਂ ਮਹੀਨੇ ਦੀਆਂ ਛੁੱਟੀਆਂ।
ਚੈਨਲ ਨੂੰ ਸਬਸਕ੍ਰਾਈਬ ਕੀਤਾ ਜਿਹਨੇ, ਉਹਨੂੰ ਵਧੀਆ, ਉਹਨੂੰ ਉਹਦਾ ਗੁੱਡ ਲੱਕ ਹੋਊਗਾ ਕੱਲ, ਜਿਹਨੇ ਨਹੀਂ ਕੀਤਾ ਉਹਦਾ ਬੈਡ ਲੱਕ ਹੋਊਗਾ।
ਤੇ ਕਰਦਾ ਵੀ ਤੇ ਨਿੱਕਰ ਦਾ ਵੀ ਹੋ ਗਿਆ।
ਗੇਮਿੰਗ ਵਿਦ ਰਸ਼ਮੀਨ ਵਾਲੇ ਚੈਨਲ ਨੂੰ।
ਹਾਂ, ਸਾਰੇ ਮੈਨੂੰ ਕਈ ਕਮੈਂਟ ਕਰਦੇ ਆ ਵੀ ਤੁਸੀਂ ਗਲਤ ਬੋਲਦੇ ਹੋ, ਵੀ ਭੈਣ ਨੂੰ ਗੁਰਮੀਤ ਕੌਰ ਨੂੰ ਗਲਤ ਬੋਲਦੇ ਆ। ਮੈਂ ਗਲਤ ਨਹੀਂ ਬੋਲਿਆ ਕਦੇ ਵੀ। ਕਿ ਤੁਸੀਂ ਉਹਨਾਂ ਦੇ ਨਾਮ ਤੋਂ ਵਿਊ ਲੈਂਦੇ ਹੋ ਤੇ ਵਿਊ ਵੀ ਮੈਂ ਲੈਣੇ ਹੀ ਆ, ਤੇ ਵਿਊ ਲੈਣੇ ਆ, ਵਿਊ ਲੈਣਾ ਕੋਈ ਗਲਤ ਗੱਲ ਨਹੀਂ ਹੈਗੀ। ਤੇ ਵਿਊ ਆਪਾਂ ਸਾਰੇ ਹੀ ਲੈਂਦੇ ਹੈਗੇ, ਮੈਂ ਵੀ ਲੈਣੇ ਆ, ਜਿਨ੍ਹਾਂ ਦੇ ਚੈਨਲ ਆ ਸਾਰੇ ਵਿਊ ਲੈਂਦੇ ਆ। ਤੇ ਮੇਰੇ ਬਲੌਗ 'ਚ ਕਿਸੇ 'ਚ ਵੀ ਜਾ ਕੇ ਦੇਖ ਲਓ, ਮੈਂ ਕਦੇ ਵੀ ਭੈਣ ਨੂੰ ਗਲਤ ਨਹੀਂ ਬੋਲੀ ਗੀ। ਤੇ ਕਈ ਕਮੈਂਟ ਕਰਦੇ ਹੈਗੇ ਤੁਸੀਂ ਆਪਦੇ ਦਮ ਤੇ ਲਓ। ਆਪਾਂ ਵੀ ਆਪਣਾ ਕੰਮ ਕਰਦੇ ਆ, ਆਪਦੇ ਦਮ ਤੇ ਆ। ਕੀ ਹੋਇਆ ਜੇ ਉਹਨਾਂ ਦੇ ਨਾਮ ਦਾ ਥੰਬਨੇਲ ਜਾਂ ਟਾਈਟਲ ਲਾਤਾ ਤਾਂ? ਤੇ ਪਲੀਜ਼ ਇਦਾਂ ਦੇ ਕਮੈਂਟ ਨਾ ਕਰਿਆ ਕਰੋ। ਮੈਂ ਕਿਸੇ ਵੀ ਬਲੌਗ ਦੇ ਵਿੱਚ ਭੈਣ ਨੂੰ ਗਲਤ ਨਹੀਂ ਬੋਲੀ ਗੀ, ਮਾੜਾ ਚੰਗਾ ਨਹੀਂ ਬੋਲੇ ਆਪਾਂ। ਤੇ ਉਹਨਾਂ ਦੀ ਸਗਾਂ ਦੀ ਚੜ੍ਹਾਈ ਹੁੰਦੀ ਹੈਗੀ, ਉਹਨਾਂ ਦੇ ਨਾਮ ਤੋਂ ਆਪਾਂ ਥੰਬਨੇਲ ਲਾਉਣੇ ਹੈਗੇ, ਟਾਈਟਲ ਦਿੰਨੇ ਆ, ਤੇ ਉਹਨਾਂ ਦੀ ਚੜ੍ਹਾਈ ਹੁੰਦੀ ਹੈਗੀ। ਤੇ ਮੈਂ ਤਾਂ ਕਦੇ ਵੀ ਗਲਤ ਨਹੀਂ ਬੋਲੀ, ਪਤਾ ਨਹੀਂ ਕਿਉਂ ਲੱਗਦਾ ਕਈ ਜਣੇ ਆਂਦੇ ਆ ਤੁਸੀਂ ਬਹੁਤ ਕਮੈਂਟ ਕਰਦੇ ਆ। ਚਲੋ ਮੈਂ ਜ਼ਿਆਦਾ ਗੱਲ ਨਹੀਂ ਕਰਨਾ ਚਾਹੁੰਦੀ ਗੀ। ਰਸ਼ਮੀਨ ਕੀ ਕਰੀ ਜਾਂਦਾ? ਡਿੱਗਣਾ ਤੂੰ? ਹਟ ਜਾ, ਆ ਜਾ ਇੱਧਰ ਆ, ਆ ਜਾ। ਮੰਮੀ ਵੀ ਇੱਥੇ ਹੀ ਬੈਠੀ ਸੀ, ਲੀੜਿਆਂ ਦਾ ਸਾਡਾ ਕੰਮ ਚੱਲ ਰਿਹਾ ਸੀਗਾ। ਇੱਧਰ ਦੇਖੋ ਰਸ਼ਮੀਨ ਸ਼ਰਾਰਤੀ ਬੱਚਾ। ਰਸ਼ਮੀਨ, ਕਈ ਕਮੈਂਟ ਕਰਦੇ ਆ ਵੀ ਤੁਸੀਂ ਨਾ ਕਿਸੇ ਦੇ ਨਾਮ ਤੋਂ ਵਿਊ ਲੈਣੇ ਆ। ਲੈ ਪਲੀਜ਼, ਅਸੀਂ ਵੀ ਵਿਊ ਲੈਣੇ ਆ, ਕੋਈ ਸਾਡੀ ਅਸੀਂ ਮਾੜਾ ਨਹੀਂ ਬੋਲਦੇਗੇ। ਡਿੱਗ ਜੇਗਾ, ਪੁੱਠਾ ਨਾ ਚੜ ਰਸ਼ਮੀਨ। ਹਾਏ, ਕਿੱਥੇ ਚੜ ਗਿਆ ਰਸ਼ਮੀਨ? ਹਮ ਗੁਰਦੁਆਰੇ ਜਾਣ ਦਾ ਟਾਈਮ ਹੋ ਗਿਆ। ਮੰਮੀ ਮੰਮੀ ਦੀ ਸਹੇਲੀ ਆਉਣ ਵਾਲੀ ਆ, ਸਹੇਲੀ ਆਉਣ ਵਾਲੀ ਆ ਮੰਮੀ ਦੀ। ਉਹ ਵੇ ਕਿੱਥੇ ਚੜਿਆ,
ਛੇ ਵਜੇ ਤੱਕ ਸਾਢੇ ਛੇ ਆ ਸਹੇਲੀ ਦਾ ਹਾਂ ਬੰਦ ਕਰੇ।
ਢੋਲ ਵੱਜ ਗਿਆ। ਮੰਮੀ ਸਿਲੰਡਰ ਬੰਦ ਕਰੀ ਜਾਂਦਾ ਸੀ, ਦਾਲ ਬਣੀ ਜਾਂਦੀ ਸੀ, ਰੁੱਕ ਕੇ ਬਣਾ ਲਾਂਗੇ। ਆ ਜਾ ਰਸ਼ਮੀਨ।
ਉਹ ਪਤਾ।
ਇਹਦਾ ਬੜਾ ਖਰਾਬ ਹੈ। ਹਾਂ।
ਸ਼ਰਾਰਤੀ ਬਹੁਤ ਆ, ਸ਼ਰਾਰਤੀ ਬਹੁਤ ਜ਼ਿਆਦਾ।
ਸਰਕਾਰ ਚੋਰੀ ਕਰਕੇ ਲੈ ਗਿਆ ਕੋਈ ਆਪਣੀ?
ਆਪਣੀ ਨਹੀਂ, ਆਪਣੀ ਦੀ ਭੈਣ ਹੀ ਆ। ਇੱਧਰ ਦੇਖੋ, ਹੋਰ ਹਰਿਆਣਾ ਨੰਬਰ ਹੀ ਆ ਉਹ ਵੀ ਰਸ਼ਮੀਨ। ਮੈਂ ਹੁਣ ਆ ਗਈ ਸੀ ਨੀਚੇ, ਕੰਮ ਮੇਰਾ ਹਜੇ ਸਾਰਾ ਹੀ ਪਿਆ ਹੈਗਾ, ਹਜੇ ਆਟਾ ਉਟਾ ਵੀ ਗੁੰਨਣਾ ਹੈਗਾ। ਇੱਧਰ ਰਸ਼ਮੀਨ ਵੀ ਆ ਕੇ ਥੱਲੇ ਢੋਲ ਵੱਜਣ ਲੱਗ। ਲਓ ਜੀ, ਅੱਜ ਦੇ ਬਲੌਗ 'ਚ ਇੰਨਾ ਹੀ, ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਤੇ ਚੈਨਲ ਤੇ ਪਹਿਲੀ ਵਾਰੀ ਆਏ ਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਮਿਲਦੇ ਆ ਕੱਲ ਨਵੇਂ ਬਲੌਗ ਨਾਲ। ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।